ਇੰਸਟਾਗ੍ਰਾਮ ਦੋਸਤੋ ਰੋ ਪਿਆ, ਕਹਿੰਦਾ ਮੈਨੂੰ ਬਰਬਾਦ ਕਰਤਾ। ਜਦੋਂ ਮੈਂ ਆਇਆ ਸੀ ਰੱਬ ਵਾਂਗੂ ਪੂਜਦੇ ਸੀ, ਪਰ ਹੁਣ ਮੈਨੂੰ ਕਹਿੰਦੇ ਆ ਵੀ ਤੂੰ ਤਾਂ ਇੱਕ ਰੰਡੀ ਬਾਜ਼ਾਰ ਆ, ਤੂੰ ਇੱਕ ਕੋਠਾ ਹੈਗਾ। ਕਹਿੰਦੇ ਮੇਰੇ ਤੇ ਇੱਕ ਸਟੂਲੇ ਦੀਆਂ ਵੀਡੀਓ ਆਉਂਦੀਆਂ, ਮੇਰੇ ਤੇ ਕੁੜੀਆਂ ਗਲਤ ਵੀਡੀਓ ਛੋਟੇ ਛੋਟੇ ਕੱਪੜੇ ਬਣਾ ਕੇ ਲੱਕਾਂ ਦੇ ਠੁਮਕੇ ਲਾਉਂਦੀਆਂ ਨੇ। ਲੋਕ ਟਾਈਮਿੰਗ ਤੇਰਾ ਸਾਈਜ਼ ਛੋਟਾ, ਤੇਰਾ ਆਹ ਫਲਾਨਾ ਤੇ ਕਹੇ ਜੇ ਵੈਦ ਐਡ ਪਾਉਂਦੇ ਆ ਮੇਰੇ ਤੇ। ਮੈਂ ਕੀ ਕਰਾਂ, ਮੈਂ ਕੀ ਕਰਾਂ, ਮੇਰੇ ਤੇ ਗੰਦ ਪਾਉਂਦੇ ਆ, ਮੈਂ ਤਾਂ ਇਹ ਤੋਂ ਚੰਗਾ ਮਰ ਹੀ ਜਾਵਾਂ। ਨੱਬੇ ਪਰਸੈਂਟ ਇੰਸਟਾਗ੍ਰਾਮ ਦੇ ਉੱਤੇ ਗੰਦ ਆ ਰਿਹਾ ਤੇ ਦਸ ਪਰਸੈਂਟ ਹੀ ਆ ਜਿਹੜਾ ਸਹੀ ਚੀਜ਼ ਆ। ਮਤਲਬ ਕਹਿ ਦਈਏ ਵੀ ਲੋਕ ਸਿਆਣੇ ਤਾਂ ਬਹੁਤ ਬਣ ਜਾਂਦੇ ਵੀ ਅਸੀਂ ਸਹੀ ਆ, ਸਹੀ ਆ, ਸਹੀ ਆ, ਪਰ ਹਰ ਇੱਕ ਬੰਦੇ ਦੇ ਫੋਨ ਦੇ ਵਿੱਚ ਇੰਸਟਾਗ੍ਰਾਮ, ਫੇਸਬੁੱਕ, YouTube ਚੱਲਦੀ ਆ। ਜੇ ਤੁਸੀਂ ਇੰਨੇ ਹੀ ਸਹੀ ਹੋ ਤਾਂ ਬੰਦ ਕਰੋ ਇਹ ਸਾਰੀਆਂ ਚੀਜ਼ਾਂ, ਬੰਦ ਕਰੋ। ਚੰਗੇ ਛੋਟੇ ਫੋਨ ਲੈ ਲਓ, ਵੱਡੇ ਫੋਨ ਤੁਸੀਂ ਛੱਡੋ। ਇੰਸਟਾਗ੍ਰਾਮ ਰੋ ਰਿਹਾ, ਸਾਰੀ ਗੱਲ ਕੀ ਹੈ, ਸਾਰਾ ਮਸਲਾ ਕੀ ਹੈ ਦੋਸਤੋ, ਆਜੋ ਤੁਹਾਨੂੰ ਮੈਂ ਦੱਸੂਗਾ ਇੰਸਟਾਗ੍ਰਾਮ ਦਾ ਰੋਣਾ ਕੀ ਆ, ਰੋ ਰੋ ਕੇ ਬੁਰਾ ਹਾਲ ਹੋਇਆ ਪਿਆ। ਆਜੋ ਤੁਹਾਨੂੰ ਵਿਖਾਉਣੇ ਆ ਇੰਸਟਾਗ੍ਰਾਮ ਕੀ ਕਹਿ ਰਿਹਾ। ਕਾਲਾ ਪਰਨਾ ਬੰਨਾ।
ਲੋੜ ਹੀ ਨਹੀਂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਣਜੀਤ ਵਰਤੀਆ। ਐਪ ਨੂੰ ਮਿਲਾਉਣੇ ਆ ਤੁਹਾਡੇ ਨਾਲ, ਇੱਕ ਇੰਸਟਾਗ੍ਰਾਮ ਨੂੰ ਮਿਲਾਉਣੇ ਆ ਜੀ। ਇਹ ਇੱਕ ਇੰਸਟਾਗ੍ਰਾਮ ਆ ਜਿਹੜਾ ਆਪਣੇ ਦੁੱਖ ਦੱਸੂਗਾ ਵੀ ਮੇਰੇ ਨਾਲ ਕੀ ਹੁੰਦਾ। ਜਦੋਂ ਮੈਂ ਪਹਿਲਾਂ ਆਇਆ ਸੀ ਦੁਨੀਆ ਤੇ, ਇਹ ਪਹਿਲੀ ਪਹਿਲੀ ਵਾਰ ਆਏ ਸੀ, ਬੜੇ ਲੋਕ ਸਲਾਮਾਂ ਕਰਦੇ ਸੀ ਵੀ ਹਾਂ ਬਾਈ ਇੰਸਟਾਗ੍ਰਾਮ ਘੈਂਟ ਚੀਜ਼ ਆ। ਪਰ ਅੱਜ ਕੱਲ ਇੰਸਟਾਗ੍ਰਾਮ ਨੂੰ ਇੰਨਾ ਕਿਉਂ ਮਾੜਾ ਦੱਸਿਆ ਜਾਂਦਾ, ਕਿਉਂ ਲੋਕ ਇਹਨੂੰ ਗਾਲਾਂ ਕੱਢਦੇ ਨੇ, ਕਿਉਂ ਕਹਿੰਦੇ ਨੇ ਵੀ ਇੰਸਟਾਗ੍ਰਾਮ ਦੇ ਉੱਤੇ ਸਟੂਲੇ ਜ਼ਿਆਦਾ ਆਉਂਦੇ ਨੇ, ਇਹ ਤੇ ਗਲਤ ਵੀਡੀਓ ਪਾਉਂਦੀਆਂ ਨੇ। ਇਹ ਇੰਸਟਾਗ੍ਰਾਮ ਇੱਕ ਇਹੋ ਜਿਹਾ ਐਪ ਆ ਜਿਹੜੇ ਪੰਜਾਬ ਦੀ ਜਵਾਨੀ ਨੂੰ ਖਤਮ ਕਰਤਾ। ਜਿਵੇਂ ਕਹਿੰਦੇ ਚਿੱਟਾ ਇੱਕ ਜਵਾਨੀ ਨੂੰ ਖਤਮ ਕਰ ਰਿਹਾ, ਉਦਾਂ ਹੀ ਇੰਸਟਾਗ੍ਰਾਮ ਨੂੰ ਵੀ ਇੱਕ ਇਹੋ ਜਿਹਾ ਦਰਜਾ ਦਿੱਤਾ ਗਿਆ। ਪਹਿਲਾਂ ਇਹਨੂੰ ਰੱਬ ਮੰਨਦੇ ਸੀ, ਹੁਣ ਇਹਨੂੰ ਕਿਉਂ ਕਿਉਂ ਸ਼ੈਤਾਨ ਦਾ ਰੂਪ ਦਿੱਤਾ ਜਾਂਦਾ? ਆਜੋ ਇਸ ਮਾਈ ਨਾਲ ਗੱਲ ਕਰਾਉਣੇ ਆ, ਬਾਈ ਨਾਲ ਗੱਲ ਕਰਾਂਗੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਗੱਲ ਹੋ ਗਈ ਇੰਸਟਾਗ੍ਰਾਮ ਬਾਈ?
ਮੈਂ ਬਹੁਤ ਦੁਖੀ ਹਾਂ ਬਈ ਇਹ ਲੋਕਾਂ ਤੋਂ।
ਕਹਿੰਦਾ ਵੀ ਮੈਂ ਇੰਸਟਾਗ੍ਰਾਮ ਬੋਲਦਾ।
ਹਾਂ, ਮੈਂ ਇੰਸਟਾਗ੍ਰਾਮ ਬੋਲਦਾ, ਪਰ ਮੈਂ ਦੁਖੀ ਬਹੁਤ ਹਾਂ ਲੋਕਾਂ ਤੋਂ।
ਦੁਖੀ ਕਾਹਤੋਂ ਆ?
ਦੁਖੀ ਹੈ ਤਾਂ ਲੰਮੀ ਸਾਸ ਆ ਵੀ ਤੈਨੂੰ ਮੈਂ ਸੁਣਾਉਣਾ ਗੱਲ ਵੀ ਜਦੋਂ ਮੇਰਾ ਜਨਮ ਹੋਇਆ ਸੀ, ਮੰਨ ਕੇ ਚੱਲ ਵੀ ਜਦੋਂ ਮੈਂ ਮੇਰੀ ਐਪ ਬਣੀ ਸੀਗੀ ਹਨਾ, ਉਦੋਂ ਲੋਕਾਂ ਨੇ ਬੜਾ ਚਾਹ ਕੇ ਮੈਨੂੰ ਦੇਖਿਆ, ਸੋਚਿਆ ਵੀ ਚੱਲ ਯਾਰ ਜੇ ਟਿਕਟੋਕ ਬੰਦ ਹੋ ਗਈ ਹੈ ਤਾਂ ਇੰਸਟਾਗ੍ਰਾਮ ਬਹੁਤ ਵਧੀਆ ਚੀਜ਼ ਆ ਤੇ ਆਪਾਂ ਇਹਨੂੰ ਚਲਾਓ ਤੇ ਵਧੀਆ ਚੀਜ਼ ਆ ਵੀ ਆਪਣਾ ਟਾਈਮ ਪਾਸ ਹੋ ਜਾਊਗਾ।
ਹੂੰ ਹੂੰ
ਪਰ ਜੇ ਹੁਣ ਲੋਕਾਂ ਦੇ ਪੁਆਇੰਟ ਆਫ ਵਿਊ ਤੋਂ ਵੇਹਨੇ ਆ ਵੀ ਨੱਬੇ ਪਰਸੈਂਟ ਲੋਕ ਮੈਨੂੰ ਕੰਜਰਖਾਨਾ ਦੱਸਦੇ ਆ।
ਹੂੰ
ਕੰਜਰਖਾਨਾ ਕਿਉਂ ਦੱਸਦੇ ਆ ਵੀ ਤੁਹਾਨੂੰ ਮੈਂ ਦੱਸਦਾ ਬਈ, ਜਿਹੜੇ ਆ ਸਟੂਲੇ ਆ ਹੁਣ ਇਹ ਇੰਨੇ ਕੁ ਨਿਕਲੇ ਜਿਵੇਂ ਮੀਂਹ ਵੇਲੇ ਡੱਡਾਂ ਨਹੀਂ ਬਾਹਰ ਨਿਕਲਦੀਆਂ ਹੁੰਦੀਆਂ, ਉਵੇਂ ਆ ਗਏ।
ਹੂੰ
ਇਹ ਕਿਉਂ ਆ ਗਏ ਪਤਾ ਨਹੀਂ, ਖਣੀ ਤਾਂ ਮੈਂ ਜਨਮ ਦਿੱਤਾ ਇਹਨਾਂ ਨੂੰ, ਜਾਂ ਇਹਨਾਂ ਨੂੰ ਫੇਮਸ ਹੋਣ ਦੇ ਮਾਰੇ, ਜਾਂ ਵੀ ਇਹ ਇੰਸਟਾਗ੍ਰਾਮ ਛੇਤੀ ਫੇਮਸ ਕਰ ਦਿੰਦਾ, ਇਹ ਮੈਨੂੰ ਨਹੀਂ ਪਤਾ ਕਿਉਂ ਆ।
ਹੂੰ
ਪਰ ਇਹਨਾਂ ਨੇ ਸਟੂਲਾਂ ਨੇ ਇੰਨਾ ਕੁ ਗੰਦ ਪਾਇਆ, ਚੰਗੇ ਭਲੇ ਮਾਂ ਪਿਓ ਨੇ ਮੁੰਡੇ ਬਣਾਏ ਸੀਗੇ, ਚੰਗੀਆਂ ਤੁਸੀਂ ਲੋਹੜੀਆਂ ਵੰਡੀਆਂ, ਚੰਗੇ ਪਿੰਡ 'ਚ ਲੱਡੂ ਵੰਡੇ, ਪਾਰਟੀਆਂ ਕੀਤੀਆਂ ਵੀ ਮੁੰਡਾ ਹੋਇਆ, ਪਰ ਨਿਕਲੇ ਕੀ ਵੱਡੇ ਹੋ ਕੇ, ਨਾ ਕੁੜੀ ਨਾ ਮੁੰਡਾ ਹਨਾ। ਤੇ ਉਹ ਹੋ ਗਈ ਚੀਜ਼ ਵੀ ਤਾਂ ਸਟੂਲੇ ਬਣ ਗਏ। ਸਟੂਲੇ ਕਿਉਂ ਬਣ ਗਏ?
ਮਤਲਬ ਤੈਨੂੰ ਫਿਰ ਮਾੜਾ ਕਾਹਤੋਂ ਕਹਿੰਦੇ ਆ? ਸਟੂਲੇ ਤਾਂ ਉਹ ਬਣੇ ਆ।
ਮੇਰੇ ਤੇ ਰੀ ਬਈ ਰੀਲਾਂ ਪਾਉਂਦੇ ਮੇਰੇ।
ਹੂੰ, ਸਟੂਲੇ ਤੇਰੇ ਤੇ ਰੀਲਾਂ ਪਾਉਂਦੇ।
ਤਾਂ ਹਾਂ, ਜਦੋਂ ਰੀਲਾਂ ਪਾਉਂਦੇ ਫਿਰ ਮੈਨੂੰ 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 ਹੀ ਮਾੜਾ ਬੋਲਣਾ ਨਾ।
ਹੂੰ ਹੂੰ
ਜਿਵੇਂ ਹੁਣ ਆਪਾਂ ਕੋਈ ਚੀਜ਼ ਆਪਾਂ ਕਹਿੰਦੇ ਹੁੰਦੇ ਆ, ਜੇ ਹੁਣ ਆਪਾਂ ਫਸਲ ਬੀਜਤੀ, ਜੇ ਫਸਲ ਮਾੜੀ ਰਹਿ ਜੂਗੀ ਤੇ ਮਾਲਕ ਨੂੰ ਹੀ ਬੋਲਣਾ ਨਾ ਉਹ ਚੀਜ਼ ਨੂੰ ਤਾਂ।
ਹੂੰ
ਮਾਲਕ ਇਹ ਆ ਵੀ ਮੈਂ ਮਾਲਕ ਹਾਂ, ਅਗਲਾ ਤਾਂ ਗਾਲ ਮੈਨੂੰ ਕੱਢਦਾ, ਅਗਲਾ ਕਹਿੰਦਾ ਇੰਸਟਾਗ੍ਰਾਮ ਕਾਹਦਾ ਯਾਰ ਕੰਜਰਖਾਨਾ, ਠੀਕ ਆ ਨਾ।
ਹੂੰ ਹੂੰ।
ਉਹ ਚੀਜ਼ ਦਾ ਮੈਨੂੰ ਦੁੱਖ ਲੱਗਦਾ।
ਕੀ ਕੀ ਆਉਣ ਲੱਗ ਗਿਆ ਬਾਈ ਇੰਸਟਾਗ੍ਰਾਮ ਦੇ ਉੱਤੇ ਤੇਰੇ ਤੇ?
ਪਹਿਲੇ ਤਾਂ ਸਟੂਲੇ ਲਾ ਲਾਇਆ ਬਾਈ ਯਾਰ, ਤੜਕੇ ਤੋਂ ਲੈ ਕੇ ਪਹਿਲਾਂ ਸਟਾਰਟ ਕਰ ਸਟੂਲੇ ਆਉਣਗੇ, ਪੰਜ ਸੱਤ ਸਟੂਲਿਆਂ ਦੀਆਂ ਵੀਡੀਓ ਆਉਣਗੀਆਂ।
ਕੀ ਕੀ ਆਉਣ ਲੱਗ ਗਿਆ? ਹੂੰ ਹੂੰ
ਉਸ ਤੋਂ ਬਾਅਦ ਜਨਾਨੀਆਂ ਇਹੋ ਜਿਹੀਆਂ ਆਉਂਦੀਆਂ, ਕਿਸੇ ਜਨਾਨੀ ਦੇ ਹੋ ਜੋ ਸ਼ਹਿਰੋ ਸ਼ਹਿਰੀ ਆ, ਚੰਗੀ ਵੀਡੀਓ ਬਣਾਉਂਦੀ ਆ ਵੀ ਉਹ ਆਪਾਂ ਉਹਨਾਂ ਨੂੰ ਕਹਿਣਾ ਵੀ ਹਾਂ ਤੁਸੀਂ ਬਣਾਓ, ਵਿਊ ਤੁਹਾਨੂੰ ਵੀ ਵਧੀਆ ਆਉਂਦੇ ਆ, ਉਹਨਾਂ ਦਾ ਟੈਲੈਂਟ ਆ, ਠੀਕ ਆ।
ਹੂੰ ਹੂੰ ਹੂੰ
ਆਹ ਜਿਹੜਾ ਚਿੱਤੜ ਦਿਖਾਉਣੇ ਆ ਮੂਹਰਲੇ, ਆਪਦੀਆਂ ਹਿੱਕਾਂ ਦਿਖਾਉਣੀਆਂ ਇੱਥੋਂ ਐਂ ਕਰਕੇ ਡੀਪ ਗਲੇ ਦਾ ਬਣਾ ਕੇ ਜੁਗਾੜ, ਇਹ ਟੈਲੈਂਟ ਨਹੀਂ, ਇਹ ਕੰਜਰਖਾਨਾ ਹੀ ਆ।
ਹੂੰ ਹੂੰ।
ਥੱਲੇ ਮੈਂ ਕਮੈਂਟ ਪੜ੍ਹਦਾ, ਮੈਨੂੰ ਆਪ ਨੂੰ ਸ਼ਰਮ ਆਉਣ ਲੱਗ ਜਾਂਦੀ ਯਾਰ ਵੀ ਆਹ ਹਾਲ ਹੋ ਗਿਆ।
ਤੇ ਫਿਰ ਤੂੰ ਉਹ ਚੀਜ਼ਾਂ ਬੰਦ ਕਰ ਦੇ ਨਾ, ਤੂੰ ਉਹੀ ਚੀਜ਼ਾਂ ਕਿਉਂ ਚਲਾਈ ਜਾਂਦਾ? ਤੂੰ ਉਹਨਾਂ ਤੇ ਬੈਨ ਲਾ ਦੇ।
ਕਰੋੜ ਰੀਲ ਦੇਖੇਗਾ ਨਾ, ਕਰੋੜ ਦੇ ਵਿੱਚੋਂ ਪੰਜ ਸੱਤ ਹਜ਼ਾਰ ਹੀ ਚੰਗੀ ਹੋਊਗੀ, ਬਾਕੀ ਆਹੀ ਕੁਛ ਹੋਊਗਾ।
ਹਾਂ,
ਬੈਂਡ ਜੇ ਮੈਂ ਲਾਤਾ ਫਿਰ ਤਾਂ ਇਦੋਂ ਇਦੋਂ ਚੰਗਾ ਮੈਂ ਮਰਨਾ ਹੀ ਮਨਜ਼ੂਰ ਆ।
ਮਤਲਬ ਕਹਿੰਦਾ ਵੀ ਨੱਬੇ ਪਰਸੈਂਟ ਗੰਦ ਆ,
ਹਾਂ,
ਸਟੂਲੇ ਹੋ ਗਏ,
ਕੰਜਰ ਕੰਜਰ ਕਿੱਤਾ ਕਰਦੀਆਂ, ਠੀਕ ਆ, ਆਪਦੇ ਅੰਗ ਦਿਖਾਉਂਦੀਆਂ, ਸਟੂਲੇ ਹੋ ਗਏ, ਚੰਗੇ ਭਲੇ ਮੁੰਡੇ ਬਣਾਏ, ਟੈਂਪੂ ਬਣ ਚੱਲੇ, ਠੀਕ ਆ।
ਜਨਾਨੀਆਂ ਹੋ ਗਈਆਂ। ਹਾਂ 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 ਹੂੰ
ਉਸ ਤੋਂ ਬਾਅਦ ਆ ਗਿਆ ਬਈ ਵੈਦ।
ਹਾਂ
ਵੈਦ ਜਿਹੜੇ ਆ ਗਏ, ਤੜਕੇ ਉੱਠ ਕੇ ਤੂੰ ਵੇਖ ਲਈ ਇਹਨਾਂ ਦੀਆਂ ਵੀਡੀਓ ਬਣਾਈਆਂ ਹੋਣਗੀਆਂ, ਆਪਦਾ ਭਲਾ ਚੂਪੀ ਅੰਬੀ ਵਰਗਾ ਮੂੰਹ ਹੋਵੇ, ਪਤਾ ਕੀ ਕਹਿਣਗੇ, ਜਿਹਦੀ ਟਾਈਮਿੰਗ ਘੱਟ ਆ ਜਾਂ ਜਿਹਦਾ ਕੋਈ ਇਹੋ ਜਿਹਾ ਜੁਗਾੜ ਆ, ਅਸੀਂ ਐਂ ਕਰ ਦਾਂਗੇ, ਅਸੀਂ ਉਹ ਟੰਗਣ ਲਾ ਦਾਂਗੇ, ਫਲਾਨਾ ਕਰ ਦਾਂਗੇ, ਠੀਕ ਆ।
ਹੂੰ
ਵੀ ਇਹ ਜਿਉਂ ਲੱਗਦੇ ਆ ਆਪਦੀ ਇੱਥੇ, ਜਿਵੇਂ ਅੱਗੇ ਅੱਡਿਆਂ 'ਤੇ ਬਾਜਾਂ ਮਾਰ ਮਾਰ ਚੀਜ਼ਾਂ ਵੇਚਦੇ ਹੁੰਦੇ ਸੀਗੇ, ਹੁਣ ਮੇਰੇ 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 ਅੱਡੇ 'ਤੇ ਵੇਚਣ ਲੱਗ ਗਏ, ਠੀਕ ਆ।
ਹੂੰ ਹੂੰ
ਹੁਣ ਇਹਨਾਂ ਨੂੰ ਪੁੱਛਣ ਵਾਲਾ ਹੋਵੇ, ਜਿਹੜੀਆਂ ਤੁਸੀਂ ਗਲਤ ਮਲਤ ਚੀਜ਼ਾਂ ਖਵਾਉਣ ਲੱਗ ਗਏ ਜਾਂ ਖਵਾਤੀਆਂ, ਜਿਹੜਾ ਮੁੰਡਾ ਜਾਂ ਕੋ- ਕੋਈ ਖਾਊਗਾ, ਠੀਕ ਆ, ਉਹ ਕੋਈ ਨਹੀਂ ਵਿਆਹ ਹੋਇਆ ਕਿਸੇ ਦਾ ਜਾਂ ਕੋਈ ਨਹੀਂ ਕੋਈ ਉਹੋ ਜਿਹਾ ਉਹਦੇ ਕੋਲ ਬੰਦਾ, ਵੀ ਉਹ ਸਾਰਾ ਕੁਝ ਵੇਚੀ ਜਾਂਦੇ ਹਨਾ, ਹੈਂ,
ਹੂੰ ਹੂੰ ਹੂੰ। ਟੁੱਟ ਕੇ ਪੈ ਜਾਣਾ, ਟੁੱਟ ਕੇ ਪੈ ਜਾ। ਹੂੰ।
ਵੀ ਉਹ ਸਾਰਾ ਕੁਝ ਵੇਚੀ ਜਾਂਦੇ ਆ। ਜਦ ਜਦੋਂ ਤੁਸੀਂ ਇੱਥੇ ਵੇਚੀ ਜਾਂਦੇ ਆ,
ਓਏ ਇੱਥੇ ਖੜ ਕੇ ਕਰ ਲੈ, ਤੂੰ ਨਹੀਂ ਆਉਂਦੀ ਆਵਾਜ਼, ਤੂੰ ਇੱਥੇ ਫੋਨ ਵੇਖ ਲੈ ਮਾੜਾ ਜਿਹਾ।
ਤੁਸੀਂ ਵੇਚੀ ਜਾਂਦੇ ਆ, ਮੰਨ ਕੇ ਚੱਲ ਯਾਰ ਜੇ ਤੁਸੀਂ ਉਹ ਤੁਹਾਡੀਆਂ ਦਵਾਈਆਂ ਖਾ ਕੇ ਜਵਾਕ ਕੀ ਕਰਨਗੇ ਉਹ, ਜਾਂ ਜਿਹਦਾ ਵਿਆਹ ਨਹੀਂ ਹੋਇਆ ਜਾਂ ਕੋਈ ਕਿਸੇ ਦੀ ਸਹੇਲੀ ਨਹੀਂ ਜਾਂ ਕਿਸੇ ਨੂੰ ਕੋਈ ਜਾਣਕਾਰੀ ਨਹੀਂ, ਉਹ ਕੀ ਕਰੂਗਾ?
ਹੂੰ ਹੂੰ ਹੂੰ
ਬਲਾਤਕਾਰ ਹੀ ਕਰੂਗਾ। ਜਾਂ ਫਿਰ ਦਵਾਈਆਂ ਨਾਲ ਤੁਸੀਂ ਇੱਕ ਅੱਧੀ ਵਾਰ ਨਾਲ ਕੁੜੀ ਵੀ ਤੋਰਦਿਆ ਕਰੋ, ਠੀਕ ਆ ਨਾ।
ਹੂੰ
ਆਪਾਂ ਤਾਂ ਇਹ ਗੱਲ ਕਹਿਣਾ ਬਾਈ ਵੀ ਇਹ ਚੀਜ਼ਾਂ ਤੁਸੀਂ ਗਲਤ ਕੰਮ ਕਰਨਾ ਬੰਦ ਕਰ ਦਿਓ। ਹਾਂ, ਜੇ ਚੀਜ਼ ਹੈਗੀ ਆ, ਜੇ ਮੈਨੂੰ ਚੀਜ਼ਾਂ ਚੰਗੀਆਂ ਲੱਗਦੀਆਂ, ਕੋਈ ਹਾਸੇ ਮਜ਼ਾਕ ਵਾਲੀਆਂ ਬਣਾਉਂਦੇ ਆ ਮੀਆਂ ਬੀਵੀ, ਜਾਂ ਕੋਈ ਕੁੜੀ ਬਣਾਉਂਦੀ ਆ ਹਾਸੇ ਮਜ਼ਾਕ ਵਾਲੀ, ਜਾਂ ਕੋਈ ਮੁੰਡਾ ਬਣਾਉਂਦਾ, ਉਹ ਚੀਜ਼ਾਂ ਚੰਗੀਆਂ।
ਹੂੰ
ਉਹ ਤੁਹਾਡਾ ਜਿਹੜਾ ਦਿਮਾਗ ਆ, ਸਟ੍ਰੈਸ ਭਰੀ ਜ਼ਿੰਦਗੀ ਆ, ਤੁਹਾਨੂੰ ਰਿਲੈਕਸ ਕਰਦਾ। ਜਿਹੜਾ ਇਹ ਚੀਜ਼ਾਂ ਇਹ ਤਾਂ ਤੁਹਾਨੂੰ ਹੋਰ ਡਿਪਰੈਸ਼ਨ 'ਚ ਵਾੜਦਾ।
ਹੂੰ
ਕਿਉਂ ਵਾੜਦਾ? ਹਰ ਇੱਕ ਬੰਦੇ ਨੂੰ ਆਪਦੇ ਆਪ ਨੂੰ ਲੱਗੀ ਜਾਂਦਾ ਖਣੀ ਮੈਂ ਕਮਜ਼ੋਰ ਆ ਯਾਰ।
ਹੂੰ
ਜਦੋਂ ਤੁਹਾਡਾ ਦਿਮਾਗ ਦੇ ਵਿੱਚ ਚੀਜ਼ ਇਹੋ ਜਿਹੀ ਬਿਠਾਤੀ ਨਾ, ਤੁਸੀਂ ਦਿਮਾਗੀ ਤੌਰ 'ਤੇ ਜ਼ਿਹਨੀ ਤੌਰ 'ਤੇ ਦਮ- ਕਮਜ਼ੋਰ ਹੋ ਗਏ, ਸਮਝ ਲਓ ਤੁਸੀਂ ਕਮਜ਼ੋਰ ਹੀ ਆ, ਠੀਕ ਆ।
ਹੂੰ।
ਇਹ ਚੀਜ਼ਾਂ ਇਹੋ ਜਿਹੀਆਂ ਪ੍ਰਮੋਟ ਕਰਦੇ ਆ।
ਪਿੱਛੇ ਜੇ ਇੱਕ ਚੀਜ਼ ਮੈਨੂੰ ਸਕੂਨ ਮਿਲਿਆ ਸੀ ਜਦੋਂ ਅੰਮ੍ਰਿਤਪਾਲ ਭਾਈ ਮਹਿਰੋਂ ਜੀ ਅੰਮ੍ਰਿਤਪਾਲ ਜੀ ਨੇ ਇਹ ਗੱਲ ਉਠਾਈ ਸੀਗੀ ਵੀ ਵੈਦਾਂ ਦੇ ਦੁਆਲੇ ਹੋਇਆ ਸੀ ਉਹ, ਹਨਾ।
ਹੂੰ
ਮੈਨੂੰ ਉਦੋਂ ਸੀਗਾ ਠੀਕ ਆ ਯਾਰ ਵੀ ਬੰਦਾ ਕੋਈ ਹੈਗਾ ਬੋਲਣ ਵਾਲਾ।
ਹੂੰ
ਉਹਨੇ ਕੁੜੀ ਵੀ ਇੱਕ ਨੂੰ ਸਮਝਾਇਆ ਵੀ ਪ੍ਰਮੋਸ਼ਨਾਂ ਕਰਨੀਆਂ ਬੰਦ ਕਰ ਦਿਓ, ਬੰਦ ਤਾਂ ਪ੍ਰਮੋਸ਼ਨਾਂ ਹੋ ਗਈਆਂ, ਪਰ ਹਜੇ ਉਹਨਾਂ ਦੀਆਂ ਵੀਡੀਓ ਆਉਣੋਂ ਨਹੀਂ ਹਟੀਆਂ।
ਹੂੰ ਹੂੰ
ਠੀਕ ਆ, ਇਹ ਚੀਜ਼ਾਂ ਕਿਤੇ ਨਾ ਕਿਤੇ ਬਹੁਤ ਜਿਹਨੀ ਤੌਰ ਤੇ ਗਲਤ ਆ।
ਦੋਸਤੋ, ਇਹ ਇੰਸਟਾਗਰਾਮ ਆ ਜਿਹੜਾ ਕਹਿ ਰਿਹਾ ਵੀ ਮੈਂ ਬੜਾ ਦੁਖੀ ਆ, ਮੇਰੇ ਤੇ ਕੁੜੀਆਂ ਰੀਲਾਂ ਬਣਾਉਂਦੀਆਂ ਨੇ, ਗਲਤ ਐਡਾਂ ਆਉਂਦੀਆਂ ਨੇ, ਜਿਵੇਂ ਕਹਿ ਦਈਏ ਵੀ ਟਾਈਮਿੰਗ ਦੀ ਪ੍ਰੋਬਲਮ ਆ ਤੁਹਾਨੂੰ, ਜਾਂ ਕਹਿ ਦਈਏ ਵੀ ਤੁਹਾਨੂੰ ਵੀ ਤੁਹਾਡੇ ਤੋਂ ਟਾਈਮ ਨਹੀਂ ਲੱਗਦਾ, ਤੁਹਾਡੇ ਤੋਂ ਸਾਈਜ਼ ਛੋਟਾ, ਟਾਈਮਿੰਗ ਵਧਾ ਲਓ, ਇੱਦਾਂ ਕਰ ਲਓ, ਸਾਈਜ਼ 'ਚ ਪ੍ਰੋਬਲਮ ਆ, ਇਹੋ ਜਿਹੀਆਂ ਚੀਜ਼ਾਂ ਇਹ 'ਤੇ ਆਉਣ ਲੱਗ ਗਈਆਂ। ਕੁੜੀਆਂ ਜਿਹੜੀਆਂ ਚੰਗੇ ਘਰਾਣਿਆਂ ਦੀਆਂ ਕੁੜੀਆਂ ਉਹ ਠੁਮਕੇ ਲਾਉਣ ਲੱਗ ਗਈਆਂ ਇਹ 'ਤੇ, ਠੀਕ ਹੈ। ਉਸ ਤੋਂ ਬਾਅਦ ਸਟੂਲੇ ਜਿਹੜੇ ਹੈਗੇ ਆ ਇਹ 'ਤੇ ਆਉਣ ਲੱਗ ਗਏ। ਮਤਲਬ ਕਹਿ ਦਈਏ ਵੀ ਸਾਰਾ ਗੰਦ, ਸਾਰਾ ਪੰਜਾਬ ਦਾ, ਸਾਰੇ ਇੰਡੀਆ ਦਾ ਗੰਦ ਇਕੱਲਾ ਇੰਸਟਾਗਰਾਮ 'ਤੇ ਆਉਣ ਲੱਗ ਗਿਆ। ਵੀ ਲੋਕ ਕਹਿੰਦੇ ਹੁੰਦੇ ਸੀ ਪਹਿਲਾਂ ਜਾ ਕੇ ਨਾ ਗੂਗਲ ਦੇ ਵਿੱਚ, ਕ੍ਰੋਮ ਦੇ ਵਿੱਚ ਜਾ ਕੇ ਆਪਣੇ ਵਾਸਤੇ ਨਾ ਵੀ ਇੱਕ ਅੱਧੀ ਵੀਡੀਓ ਸਰਚ ਕਰਦੇ ਸੀ ਵੀ ਗਲਤ ਕੰਮ ਕਰਨ ਵਾਸਤੇ। ਹੁਣ ਤਾਂ ਇੰਸਟਾਗਰਾਮ ਵੀ ਦੇਈ ਜਾਂਦਾ ਸਾਰਾ ਕੁਝ, ਇੰਸਟਾਗਰਾਮ ਤੇ ਸਾਰੀ ਚੀਜ਼ ਮਿਲ ਜਾਂਦੀ ਹੈ। ਮਤਲਬ ਯਾਰ ਧੁਰ ਤੋਂ ਲੈ ਕੇ ਰੋਟੀ ਤੋਂ ਲੈ ਕੇ ਪਾਣੀ ਤੱਕ, ਪਾਣੀ ਤੋਂ ਟੱਟੀ ਤੱਕ, ਟੱਟੀ ਤੋਂ ਹਰ ਇੱਕ ਚੀਜ਼ ਮੈਂ ਕਿਹਾ ਇੰਸਟਾਗਰਾਮ ਦੇ ਉੱਤੇ ਮਿਲ ਜਾਂਦੀ ਆ, ਜਿਹੜੀ ਤੁਸੀਂ ਮਰਜ਼ੀ ਮੰਨ ਲਓ। ਕਾਰ ਲੈਣੀ ਆ, ਜਾਂ ਕੋਈ ਤੁਸੀਂ ਐਡ ਵੇਖਣੀ ਆ, ਜਾਂ ਕੋਈ ਤੁਸੀਂ ਕੋਈ ਫਿਲਮ ਵੇਖਣੀ ਆ, ਜਾਂ ਕੋਈ ਉਹਦੀ ਐਡ ਵੇਖਣੀ ਆ ਵੀ ਕਿਹੜੇ ਵੇਲੇ ਕੀ ਸਿਸਟਮ ਚੱਲ ਰਿਹਾ, ਕੀ ਤਾਪਮਾਨ ਕੀ ਆ, ਕਿਹੜੀ ਚੀਜ਼ ਚੱਲੀ ਜਾਂਦੀ ਹੈ, ਕਿਹੜਾ ਨਹੀਂ ਚੱਲੀ ਜਾਂਦਾ, ਕੀ ਚੱਲੀ ਜਾਂਦਾ, ਕੀ ਨਹੀਂ ਚੱਲੀ ਜਾਂਦਾ, ਸਾਰਾ ਕੁਝ ਤਾਂ ਇਹਦੇ ਤੇ ਆਉਣ ਲੱਗ ਗਿਆ ਯਾਰ। ਫਿਰ ਇਹਨੂੰ ਗਲਤ ਕਿਉਂ ਕਹਿ ਰਹੇ ਹੋ? ਗਲਤ ਕਿਉਂ ਕਹਿ ਰਹੇ ਹੋ ਜੇ ਤੁਹਾਡੇ ਦੇ ਵਿੱਚ ਗੰਦ ਭਰਿਆ, ਤੁਹਾਡੇ ਲੋਕਾਂ ਦੇ ਵਿੱਚ ਗੰਦ ਭਰਿਆ ਹੋਇਆ? ਤੁਸੀਂ ਆਪਦੀਆਂ ਜਨਾਨੀਆਂ ਨੂੰ ਨਹੀਂ ਸਮਝਾਉਂਦੇ ਪਏ, ਆਪਣੀਆਂ ਕੁੜੀਆਂ ਨੂੰ ਨਹੀਂ ਸਮਝਾਉਂਦੇ ਪਏ, ਆਪਣੇ ਸਟੂਲੇ ਮੁੰਡਿਆਂ ਨੂੰ ਨਹੀਂ ਸਮਝਾਉਂਦੇ ਪਏ, ਜਿਹੜੇ ਚੰਗੇ ਭਲੇ ਮੁੰਡੇ ਆ ਉਹਨਾਂ ਨੂੰ ਨਹੀਂ ਸਮਝਾਉਂਦੇ ਪਏ। ਇਹਦਾ ਕਸੂਰ ਕਿਉਂ ਕੱਢਦੇ ਹੋ? ਇਹਨੇ ਤਾਂ ਇੱਕ ਐਪ ਆ, ਇਹਨੇ ਤਾਂ ਇੱਕ ਦਿਨ ਇੱਕ ਦਿਨ ਰੁਕ ਜਾਣਾ। ਤੇ ਜਿਨ੍ਹਾਂ ਨੇ ਆਪਣਾ ਨਾਮ ਖਰਾਬ ਕੀਤਾ ਹੋਇਆ, ਇਹਨੇ ਨਾਮ ਵੀ ਬਹੁਤ ਬਣਾਏ ਆ ਲੋਕਾਂ ਦੇ, ਚੰਗੀਆਂ ਚੀਜ਼ਾਂ ਵੀ ਬਹੁਤ ਇਹਦੇ ਤੇ ਆਈਆਂ ਹੋਈਆਂ, ਚੰਗੀਆਂ ਵੀਡੀਓ ਵੀ ਲੋਕ ਬਹੁਤ ਪਾਉਂਦੇ ਆ ਇਹਦੇ ਤੇ, ਆਪਣੀ ਘਰ ਵਾਲੀਆਂ ਨਾਲ ਵੀਡੀਓ ਬਣਾਉਂਦੇ ਆ, ਚੰਗੀਆਂ ਵੀਡੀਓ ਵੀ ਬਣਾਉਂਦੇ ਆ ਲੋਕ, ਐ ਨਹੀਂ ਸਾਰੀਆਂ ਮਾੜੀਆਂ ਹੀ ਬਣਦੀਆਂ, ਪਰ ਨੱਬੇ ਪਰਸੈਂਟ ਆਪਾਂ ਵੇਖਿਆ ਜਾਵੇ ਇੰਸਟਾਗਰਾਮ ਦੇ ਉੱਤੇ ਗੰਦ ਆ ਰਿਹਾ, ਜਿਹੜਾ ਲੋਕ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਣੇ ਜਵਾਕਾਂ ਨੂੰ ਫੋਨ ਫੜਾ ਦਿੰਦੇ ਆ, ਆਪ ਵੀ ਵੇਖਦੇ ਰਹਿੰਦੇ ਆ, ਨਾਲੇ ਪਤਾ ਵੀ ਇਹ ਆਪਣੇ ਲਈ ਚੰਗਾ ਨਹੀਂ ਹੈਗਾ। ਦੁਨੀਆ ਤੇ ਹਰ ਇੱਕ ਚੀਜ਼ ਚੰਗੀ ਹੁੰਦੀ ਆ, ਹਰ ਇੱਕ ਚੀਜ਼ ਮਾੜੀ ਵੀ ਹੁੰਦੀ ਆ। ਮਤਲਬ ਕਹਿ ਦਈਏ ਵੀ ਨੱਬੇ ਪਰਸੈਂਟ ਇਹ ਤੇ ਗੰਦ ਆ ਰਿਹਾ ਤੇ ਦਸ ਪਰਸੈਂਟ ਹੀ ਆ ਜਿਹੜਾ ਚੰਗਾ ਆ ਰਿਹਾ। ਇਹ ਕਹਿੰਦਾ ਜੇ ਮੈਂ ਜਾਂ ਤਾਂ ਮੈਂ ਇਹਨੂੰ ਖਤਮ ਕਰ ਦੋ ਤੇ ਜਾਂ ਇਹ ਚੀਜ਼ਾਂ ਬੰਦ ਕਰ ਦੋ। ਮੈਂ ਕਿਹਾ ਇਹ ਜਿਹੇ ਨਿਯਮ ਹੀ ਬਣਾ ਲਾ, ਪਰ ਕਹਿੰਦਾ ਨਿਯਮ ਬਣਾ ਕੇ ਅਸੀਂ ਕੀ ਕਰਾਂਗੇ? ਇੱਕ ਕਰੋੜ ਵੀਡੀਓ ਲੋਕ ਵੇਂਹਦੇ ਆ, ਉਹਦੇ ਵਿੱਚੋਂ ਪੰਜ ਹਜ਼ਾਰ ਵੀਡੀਓ ਸਹੀ ਵੇਂਹਦੇ ਆ ਤੇ ਦੂਜੀਆਂ ਜਿਹੜੀਆਂ ਵੀਡੀਓ ਰਹਿ ਗਈਆਂ ਉਹ ਸਾਰੀਆਂ, ਮਤਲਬ ਪਚਾਨਵੇਂ ਲੱਖ ਵੀਡੀਓ ਜਿਹੜੀਆਂ ਹੈਗੀਆਂ ਉਹ ਸਿਰਫ ਔਰ ਸਿਰਫ ਕਹਿ ਦਈਏ ਵੀ ਗਲਤ ਵੇਖਦੇ ਆ। ਅੱਛਾ ਬਾਈ, ਹੋਰ?
ਹੋਰ ਬਈ ਇੱਕ ਜਿਹੜੇ ਸਰੀਰ ਬਾਰੇ ਸਿੱਖਿਆ ਦਿੰਦੇ ਆ ਹਨਾ, ਚੱਲ ਜਿਨ੍ਹਾਂ ਨੂੰ ਜਾਣਕਾਰੀ ਆ ਉਹ ਸਿੱਖਿਆ ਦਿੰਦੇ ਆ, ਜੇ ਇੱਕ ਨੇ ਸਿੱਖਿਆ ਦੇ ਦਿੱਤੀ ਦੂਜਾ ਉਹਨੂੰ ਨਿੰਦਣ ਲੱਗ ਜਾਂਦਾ।
ਹੂੰ ਹੂੰ
ਹੁਣ ਲੋਕ ਜੇ ਕੋਈ ਮਾੜਾ ਮੋਟਾ ਕੋਈ ਆਪਦੇ ਹੈਲਥ ਬਾਰੇ ਕੋਈ ਮਾੜੀ ਮੋਟੀ ਜਾਣਕਾਰੀ ਲੈਣਾ ਚਾਹੂਗਾ ਤਾਂ ਹੁਣ ਉਹਨੂੰ ਇਹ ਨਹੀਂ ਪਤਾ ਲੱਗਦਾ ਵੀ ਚੰਗੀ ਚੀਜ਼ ਮੇਰੇ ਲਈ ਕਿਹੜੀ ਆ।
ਪਰ ਫਿਰ ਇੱਕ ਹੋਇਆ ਹੋਰ ਗੱਲ ਮੈਂ ਪੁੱਛਦਾ ਨਾ ਵੀ ਜਿਹੜੀਆਂ ਵੀਡੀਓ ਤੇ ਤੁਹਾਡੇ ਤੇ ਆਉਂਦੀਆਂ, ਗਲਤ ਵੀਡੀਓ ਪਾਉਂਦੇ, ਤੁਸੀਂ ਫਿਰ ਉਹ ਉਹ ਵੀਡੀਓ ਨੂੰ ਸ਼ੇਅਰ ਵੱਧ ਕਾਹਤੋਂ ਕਰਵਾਉਂਦੇ ਹੋ? ਉਹ ਚੀਜ਼ਾਂ ਨੂੰ ਪ੍ਰਮੋਟ ਕਾਹਤੋਂ ਕਰਦੇ ਹੋ? ਉਹ ਚੀਜ਼ ਨੂੰ ਤੂੰ ਛੇਤੀ ਤੋਂ ਛੇਤੀ ਅੱਗੇ ਕਾਹਤੋਂ ਪਹੁੰਚਾਉਂਦੇ ਹੋ? ਤੁਸੀਂ ਤੁਸੀਂ ਕਸੂਰਵਾਰ ਹੋ ਫਿਰ।
ਅਸੀਂ ਨਹੀਂ ਕਸੂਰਵਾਰ, ਉਹ ਲੋਕ ਹੀ ਬਹੁਤ ਸ਼ੇਅਰ ਕਰਦੇ ਆ।
ਹੂੰ ਹੂੰ
ਠੀਕ ਆ ਨਾ, ਮੰਨ ਲਾ ਤੂੰ ਦੇਖ ਲਈ, ਤੂੰ ਲਾਈਕ ਕਰਤੀ, ਤੇਰੇ ਮਾਲ ਦੇ ਨਾਲ ਸਾਰੇ ਫਰੈਂਡਾਂ ਕੋਲੇ ਜਾ ਵੜਨੀ ਆ।
ਕਿਤੇ ਨਾ ਕਿਤੇ ਵੀ ਇਦਾਂ ਵੀ ਲੱਗਦਾ ਹੋਊਗਾ ਵੀ ਮੈਂ ਜਿਹੜਾ ਦੁਨੀਆ ਤੇ ਆਇਆ ਸੀ ਇੱਕ ਚੰਗਾ ਸਿੱਖਿਆ ਦੇਣ ਆਇਆ ਸੀਗਾ ਤੇ ਅੱਜ ਮੈਂ ਮਾੜਾ ਬਣ ਰਿਹਾ ਲੋਕਾਂ ਪ੍ਰਤੀ। ਲੋਕ ਤਾਂ ਕਹਿੰਦੇ ਵੀ ਚਿੱਟੇ ਨਾਲ ਮਰੀ ਜਾਂਦੇ ਆ, ਪਰ ਅੱਜ ਕੱਲ੍ਹ ਮੈਂ ਕਹਿੰਦਾ ਚਿੱਟੇ ਨਾਲੋਂ ਵੱਧ ਤੁਸੀਂ ਬਦਨਾਮ ਹੋਏ ਪਏ ਹੋ।
ਬਾਲੇ ਬਈ ਮੈਨੂੰ ਤਾਂ ਆਪਦੇ ਆਪ ਨੂੰ ਐਂ ਲੱਗਦਾ ਮੈਂ ਆਪਦੇ ਆਪ ਨੂੰ ਖਤਮ ਕਰ ਲਾਂ।
ਹੂੰ
ਠੀਕ ਆ ਨਾ, ਮੈਥੋਂ ਇਹ ਜ਼ਿੰਦਗੀ ਨਹੀਂ ਜਿਉਈ ਜਾਂਦੀ।
ਲੋਕਾਂ ਦੇ ਘਰਾਂ ਦੇ ਵਿੱਚ ਕਲੇਸ਼ ਵੀ ਬਹੁਤ ਪਾਇਆ ਹੋਇਆ, ਕਹਿੰਦਾ ਫੇਕ ਆਈਡੀਆਂ ਬਣ ਜਾਂਦੀਆਂ ਜਾਂ ਘਰਾਂ ਵਾਲੀਆਂ ਫੇਕ ਆਈਡੀਆਂ ਬਣਾ ਕੇ ਹੋਰਾਂ ਨਾਲ ਗੱਲਾਂ ਕਰਨ ਲੱਗ ਜਾਂਦੇ।
ਕੁੜ ਕੁੜੀਆਂ ਨੂੰ ਬਣਾ ਬਣੂ ਕੇ ਮੁੰਡੇ ਬਹੁਤ ਕਰੀ ਜਾਂਦੇ ਯਾਰ, ਕੁੜੀਆਂ ਵੀ ਬਣਾਈ ਜਾਂਦੇ, ਮੁੰਡੇ ਵੀ, ਬਹੁਤ ਕੁਝ ਹੋਈ ਜਾਂਦਾ।
ਹੂੰ ਹੂੰ
ਮੈਨੂੰ ਆਪਦੇ ਆਪ ਨੂੰ ਇਹ ਲੱਗਦਾ ਵੀ ਕਿ ਮੈਂ ਇੱਕ ਚੰਗਾ ਬਣ ਕੇ ਆਇਆ ਸੀ।
ਮਤਲਬ ਕਹਿ ਦਈਏ ਵੀ ਤੁਹਾਡੇ ਐਪ ਕਰਕੇ ਨਾ ਬਈ ਕਈਆਂ ਦੇ ਘਰ ਵੀ ਟੁੱਟੇ ਆ। ਮਤਲਬ ਕਹਿ ਦਈਏ ਵੀ ਉਹ ਇੰਸਟਾਗ੍ਰਾਮ ਤੇ ਆਈਡੀਆਂ ਬਣਾਉਂਦੀਆਂ ਨੇ, ਠੁਮਕੇ ਲਾਉਂਦੀਆਂ ਨੇ, ਫਿਰ ਉਹਨਾਂ ਨੂੰ ਮੁੰਡਿਆਂ ਨੂੰ, ਸੋਹਣੇ ਸੋਹਣੇ ਮੁੰਡਿਆਂ ਨੂੰ ਕਮੈਂਟ ਕਰਦੀਆਂ ਨੇ, ਇੱਕ ਦੂਜੇ ਨਾਲ ਗੱਲਬਾਤ ਹੁੰਦੀ ਆ, ਫਿਰ ਉਹਨਾਂ ਦੇ ਘਰ ਟੁੱਟਦੇ ਨੇ। ਜਿਵੇਂ ਕਹਿੰਦੇ ਇੰਸਟਾਗ੍ਰਾਮ ਦੇ ਉੱਤੇ ਇੰਸਟਾਗ੍ਰਾਮ ਦੇ ਕਰਕੇ ਆਹ ਵਿਆਹ ਹੋਇਆ, ਫਿਰ ਆ ਆ ਘਰ ਵਾਲੀ ਨੇ ਤਲਾਕ ਦਿੱਤਾ ਆਪਣੇ ਘਰ ਵਾਲੇ ਨੂੰ, ਇੱਦਾਂ ਦੀਆਂ ਚੀਜ਼ਾਂ ਵੀ ਬਹੁਤ ਆਉਂਦੀਆਂ। ਇੰਸਟਾਗ੍ਰਾਮ ਦਾ ਕਸੂਰ ਕੱਢਿਆ ਜਾਂਦਾ ਉਹ ਚੀਜ਼ਾਂ 'ਚ।
ਮੇਰਾ ਤਾਂ ਕਾਹਦਾ ਕਸੂਰ ਆ?
ਸਾਰਾ ਦਿਨ ਬਈ, ਸਾਰਾ ਦਿਨ ਵੀਡੀਓ ਕਾਲ, ਸਾਰਾ ਦਿਨ ਚੈਟ ਤੁਹਾਡੇ ਇੰਸਟਾਗ੍ਰਾਮ ਤੇ ਹੀ ਚੱਲਿਆ ਚੱਲੀ ਜਾਂਦਾ ਸਾਰਾ ਕੁਝ।
ਬਣਾਈ ਤਾਂ ਇੱਕ ਚੰਗੇ ਪਲੇਟਫਾਰਮ ਲਈ ਸੀਗੀ, ਠੀਕ ਆ ਨਾ, ਮੈਨੂੰ ਕੀ ਪਤਾ ਸੀ ਹੁਣ ਇਹਨਾਂ ਨੇ ਰੰਡੀ ਬਜ਼ਾਰੀ ਬਣਾ ਲੈਣਾ।
ਹੂੰ
ਟਿਕਟੋਕ, ਹਾਂ ਟਿਕਟੋਕ ਬੰਦ ਕਰਤਾ, ਵਧੀਆ ਰਿਹਾ, ਹੁਣ ਮੈਨੂੰ ਬਣਾ ਕੇ ਬਹਿ ਗਏ
ਰੰਡੀ ਬਾਜ਼ਾਰ ਬਣਾ ਲਿਆ ਤੁਹਾਨੂੰ। ਹੂੰ ਕਿੰਨੇ ਮਿੰਟ ਦੀ ਹੋ ਗਿਆ? ਹੂੰ
ਵੀ ਹੁਣ ਮੈਨੂੰ ਬਣਾ ਕੇ ਬਹਿ ਗਏ।
ਹੂੰ ਹੂੰ
ਹੁਣ ਉਹਦੇ ਵਿੱਚ ਮੇਰਾ ਕੀ ਕਸੂਰ ਆ? ਮੈਂ ਤਾਂ ਇੱਕ ਲੋਕਾਂ ਦੇ ਐਂਟਰਟੇਨਮੈਂਟ ਲਈ ਤਾਂ ਵਧੀਆ ਬਣ ਕੇ ਆਇਆ ਸੀ ਵੀ ਚੱਲ ਲੋਕ ਆਪਦਾ ਟਾਈਮ ਪਾਸ ਕਰਨਗੇ, ਵਧੀਆ ਜ਼ਿੰਦਗੀ ਜਿਉਣਗੇ।
ਹੂੰ ਹੂੰ
ਹੁਣ ਇਹ ਮੈਨੂੰ ਕੀ ਪਤਾ ਸੀ ਵੀ ਆਹ ਕੁਛ ਕਰਨ ਲੱਗ ਜਾਣਗੇ।
ਅੱਛਾ, ਹੁਣ ਕੀ ਕਹਿਣਾ ਚਾਹਣਾ ਵੀ ਇੰਸਟਾਗ੍ਰਾਮ ਤੇ ਜਿਹੜੀਆਂ ਕੁੜੀਆਂ ਗਲਤ ਵੀਡੀਓ ਬਣਾ ਰਹੀਆਂ ਤੇਰੇ ਤੇ, ਇੱਕ ਸਟੂਲੇ ਤੁਹਾਡੇ ਤੇ ਵੀਡੀਓ ਬਣਾ ਰਹੇ ਨੇ, ਚੰਗੀਆਂ ਚੀਜ਼ਾਂ ਤੁਹਾਡੇ ਤੇ ਪ੍ਰਮੋਟ ਘੱਟ ਹੋ ਰਹੀਆਂ, ਮਤਲਬ ਤੁਸੀਂ ਉਹ ਚੀਜ਼ਾਂ ਨੂੰ ਪ੍ਰਮੋਟ ਵੱਧ ਕਰ ਰਹੇ ਹੋ, ਕੀ ਕੀ ਕਹਿਣਾ ਚਾਹੁੰਦੇ ਹੋ ਸਾਰੀਆਂ ਚੀਜ਼ਾਂ ਬਾਰੇ?
ਮੈਂ ਸਟੂਲਿਆਂ ਨੂੰ ਕਹਿਣਾ ਵੀ ਕੁਦਰਤ ਨਾਲ ਛੇੜਛਾੜ ਨਾ ਕਰੋ, ਜੇ ਤੁਹਾਨੂੰ ਮੁੰਡੇ ਬਣਾਏ ਮੁੰਡੇ ਬਣ ਕੇ ਰਹੋ।
ਹੂੰ
ਠੀਕ ਆ, ਮਾਂ ਪਿਓ ਨੂੰ ਜਿਹੜਾ ਤੁਹਾਡਾ ਮਾਂ ਪਿਓ ਆ ਉਹ ਕੀ ਸੋਚਦਾ ਹੋਊਗਾ।
ਮਤਲਬ ਕਹੇ ਜੇ ਕਸੂਰ ਇੰਨਾ ਚਾ ਤਾਂ ਇੰਸਟਾਗ੍ਰਾਮ ਦਾ ਕਸੂਰ ਉਹੀ ਕੱਢੀ ਜਾਂਦੇ।
ਇੰਸਟਾਗ੍ਰਾਮ ਤਾਂ ਬਈ ਇੱਕ ਐਪ ਆ, ਠੀਕ ਆ, ਮੈਂ ਐਪ ਆ, ਮੇਰੇ ਤੇ ਜਿਹੜੀ ਚੀਜ਼ ਇਹ ਪਾਉਣਗੇ ਮੈਂ ਤਾਂ ਉਹ ਚਲਾਉਣੀ ਆ।
ਹੂੰ
ਪਰ ਮੈਂ ਦੁਖੀ ਇਹ ਚੀਜ਼ ਤੋਂ ਆ ਵੀ ਯਾਰ ਇਹ ਤੁਰ ਕਿੱਧਰ ਨੂੰ ਪਏ ਸਾਰੇ, ਕੁੜੀਆਂ ਕੀ, ਹਾਂ ਵੀ ਚੰਗੀ ਚੀਜ਼ ਚੰਗੀ ਪਾਉਂਦੇ ਨਹੀਂ।
ਮੈਂ ਚੰਗੀ ਚੀਜ਼ ਚਲਾਵਾਂ ਕਿਹੜੀ, ਮੈਂ ਆਪ ਹੀ ਕੰਫਿਊਜ਼ ਹੋ ਗਿਆ। ਹੂੰ
ਜੇ ਹੁਣ ਕਰੋੜ ਆ ਤੁਹਾਨੂੰ ਦੱਸੀ ਨਾ ਵੀ ਪੰਜ ਸੌ ਪੰਜ ਹਜ਼ਾਰ ਕੋ ਉਹ ਚੱਲੂਗੀ, ਨੜਿਨਵੇਂ ਲੱਖ ਨੜਿਨਵੇਂ ਲੱਖ ਨੌ ਹਜ਼ਾਰ ਪੰਜ ਸੌ ਵੀਡੀਓ ਹੋਈ ਹੋਣੀ ਆ।
ਹੂੰ ਹੂੰ
ਕੀ ਕਰੂ ਉੱਥੇ ਬੰਦਾ?
ਹੂੰ
ਠੀਕ ਹੈ ਨਾ, ਮੈਂ ਤਾਂ ਜਿਹੜੀ ਚੀਜ਼ ਪਾਉਣੀ ਆ ਮੈਂ ਪ੍ਰਮੋਟ ਵੀ ਕਰ ਦੂੰ, ਸਾਰਾ ਕੁਝ ਕਰ ਦਿੰਦਾ, ਪਰ ਚੰਗੀ ਚੀਜ਼ ਆਵੇ ਤਾਂ ਸਹੀ ਯਾਰ। ਜਿਹੜੇ ਚੰਗੀਆਂ ਪਾਉਂਦੇ ਆ ਮੁੰਡੇ, ਉਹਨਾਂ ਦੇ ਕੁੜੀਆਂ ਪਾਉਂਦੀਆਂ, ਕੀ ਗੱਲ ਉਹਨਾਂ ਦੇ ਨਹੀਂ ਵਿਊ ਆਉਂਦੇ? ਤਿੰਨ ਤਿੰਨ ਚਾਰ ਚਾਰ ਲੱਖ ਬਿਲੀਅਨ ਚ ਵੀ ਮਿਲੀਅਨ ਚ ਵੀ ਜਾ ਵੜਦੇ ਆ, ਤੇ ਉਹ ਵੀ ਤਾਂ ਹੈਗੇ ਹੀ ਆ ਬੰਦੇ, ਉਹਨਾਂ ਨੂੰ ਸੋਚ ਕੇ ਦੇਖ ਕੇ ਪਾ ਲਓ।
ਹੂੰ ਹੂੰ ਕਿੰਨੇ ਮਿੰਟ ਦੀ?
ਪਰ ਮੈਂ ਦੁਖੀ ਆ ਬਈ ਬਹੁਤ।
ਚਲੋ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਦੋਸਤੋ, ਇੰਸਟਾਗਰਾਮ ਆਪ ਦੁਖੀ ਹੋ ਕੇ ਲੋਕਾਂ ਮੂਹਰੇ ਆ ਰਿਹਾ, ਇੱਕ ਵੀਡੀਓ ਦੇ ਰੂਪ ਦੇ ਵਿੱਚ ਕਹਿ ਰਿਹਾ ਵੀ ਮੈਂ ਤਾਂ ਬੜਾ ਦੁਖੀ ਆ, ਮੇਰੇ ਤੇ ਗਲਤ ਵੀਡੀਓ ਬਣਾਉਂਦੇ ਆ, ਨੱਬੇ ਪਰਸੈਂਟ ਵੀਡੀਓ ਜਿਹੜੀਆਂ ਗਲਤ ਆਉਂਦੀਆਂ, ਦਸ ਪਰਸੈਂਟ ਹੀ ਆ ਜਿਹੜੀਆਂ ਵੀਡੀਓ ਸਹੀ ਆਉਂਦੀਆਂ ਨੇ। ਮੇਰਾ ਕਸੂਰ ਕੀ ਆ? ਜਦੋਂ ਮੈਂ ਆਇਆ ਸੀ ਉਦੋਂ ਰੱਬ ਮੰਨਦੇ ਸੀ ਤੇ ਜਦੋਂ ਹੁਣ ਮੇਰੇ ਕੋਲ ਆਏ ਆ ਤਾਂ ਮੈਨੂੰ ਕਹਿੰਦੇ ਆ ਵੀ ਤੂੰ ਗਲਤ ਆ। ਦੋਸਤੋ, ਦੁਨੀਆ ਕਿੱਧਰ ਤੁਰ ਪਈ ਯਾਰ, ਮੈਂ ਕਮਾਲ ਮੰਨੀ ਜਾਂਦਾ। ਮਤਲਬ ਕਹਿ ਦਈਏ ਵੀ ਚੰਗੀਆਂ ਚੀਜ਼ਾਂ ਤਾਂ ਵੇਖਣੋਂ ਹੀ ਹਟ ਗਏ। ਕਹਿੰਦੇ ਹੁੰਦੇ ਆ ਵੀ ਚੰਗੀਆਂ ਚੀਜ਼ਾਂ ਹਰ ਇੱਕ ਬੰਦੇ ਦੇ ਹਜਮ ਨਹੀਂ ਆਉਂਦੀਆਂ। ਬੰਦਾ ਨਾ ਅੰਦਰੋਂ ਚੰਗਾ ਨਹੀਂ ਹੁੰਦਾ, ਮਾੜਾ ਹੀ ਹੁੰਦਾ, ਠੀਕ ਹੈ। ਜਦੋਂ ਕਹਿ ਦਈਏ ਵੀ ਨਾ ਵੀ ਮੈਂ ਯਾਰ ਮੈਂ ਚੰਗਾ ਬਹੁਤ ਆ, ਮੈਂ ਵੀਡੀਓ ਬਣਾਉਣਾ, ਤੁਸੀਂ ਗਲਤ ਕਰਦੇ ਹੋ, ਤੁਸੀਂ ਉਹ ਕਰਦੇ ਹੋ, ਤੇ ਫਲਾਣਾ ਧਮਕਾ ਕਰਦੇ ਹੋ, ਪਰ ਆਪਦੇ ਵਿੱਚ ਕੱਢਣ ਪਾਉਣ ਨੂੰ ਕੁਛ ਹੁੰਦਾ ਨਹੀਂ। ਆਪਦੇ ਜਵਾਕ ਵੇਖੋ, ਸਾਰਿਆਂ ਦੇ ਘਰਾਂ ਦੇ ਵਿੱਚ ਫੋਨਾਂ ਦੇ ਵਿੱਚ ਇੰਸਟਾਗਰਾਮ ਚੱਲਦਾ ਪਿਆ, ਠੀਕ ਹੈ। ਉਹ ਬੰਦ ਕਰੋ, YouTube ਬੰਦ ਕਰੋ, Facebook ਬੰਦ ਕਰੋ। ਕਿਉਂ ਚਲਾਉਣੇ ਹੋ ਫਿਰ ਜੇ ਤੁਹਾਨੂੰ ਪਤਾ ਵੀ ਇਹਨਾਂ ਤੇ ਚੀਜ਼ਾਂ ਤੇ ਗੰਦ ਆਉਂਦਾ? ਲੋਕ ਊਂ ਤਾਂ ਸਿਆਣੇ ਬਣ ਜਾਂਦੇ ਆ ਵੀ ਇਹ ਇਹ ਚੀਜ਼ਾਂ ਗਲਤ ਆ, ਤੁਸੀਂ ਗਲਤ ਕਰ ਰਹੇ ਹੋ, ਜਾਂ ਤੁਸੀਂ ਵੀਡੀਓ ਗਲਤ ਆਉਂਦੀਆਂ, ਨੱਬੇ ਪਰਸੈਂਟ ਗਲਤ ਵੀਡੀਓ ਹੁੰਦੀ, ਸਾਡੇ ਜਵਾਕ ਇਹਨਾਂ ਕਾ ਖਰਾਬ ਹੁੰਦੇ, ਫਿਰ ਬੰਦ ਕਰ ਦਿਓ। ਕਿਉਂ ਚਲਾਉਣੇ ਹੋ? ਕਿਉਂ ਆਪਦੇ ਮੁੰਡਿਆਂ ਨੂੰ ਫੋਨ ਲੈ ਕੇ ਦਿੰਦੇ ਹੋ? ਚੰਗੀਆਂ ਚੀਜ਼ਾਂ ਵਿਖਾਓ ਉਹਨਾਂ ਨੂੰ। ਫਿਰ ਚੰਗੀਆਂ ਚੀਜ਼ਾਂ ਤੁਸੀਂ ਵੇਖੋ, ਜਿਹੜੀ ਚੀਜ਼ ਆਪਾਂ ਵੇਖਾਂਗੇ ਉਹੀ ਚੀਜ਼ ਮੂਹਰੇ ਆਉਣੀ ਆ। ਜਿਹੜੀ ਆਪਾਂ ਚੀਜ਼ ਵੱਧ ਵੇਖਦੇ ਆ ਉਹ ਚੀਜ਼ ਮੂਹਰੇ ਆਉਂਦੀ ਹੈ। ਜੇ ਸੋਸ਼ਲ ਮੀਡੀਆ ਇੱਕ ਬੰਦੇ ਨੂੰ ਫੜ ਲੈਂਦਾ, ਮਤਲਬ ਕਹਿ ਦਈਏ ਉਹ ਚੀਜ਼ਾਂ ਹੀ ਵਿਖਾਉਂਦਾ ਜਿਹੜੀਆਂ ਚੀਜ਼ਾਂ ਤੁਸੀਂ ਵੇਖਦੇ ਹੋ। ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ, ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ। ਸਾਡੀ ਵੀਡੀਓ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ। ਧੰਨਵਾਦ।